ਵੀਡੀਓ ਜਾਂ ਫੋਟੋ ਨਾ ਕਦੇ ਵੀ ਸਟੇਟ ਨਾ ਕਰਿਆ ਕਰੋ।
ਜੇ ਬਸ ਇੱਕ ਮਿੰਟ।
ਅੱਜ ਦਾ ਜਿਹੜਾ ਇਹ ਦਸਤਾਰਬੰਦੀ ਵਾਸਤੇ ਕੈਂਪ ਲਾਇਆ, ਕਿਹਦੇ ਵੱਲੋਂ ਲਾਇਆ ਹੈ ਤੇ ਕੀ ਮਕਸਦ ਸੀਗਾ?
ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਬਹੁਤ ਧੂਮ-ਧਾਮ ਨਾਲ ਪਾਤੜਾਂ ਦੀਆਂ ਸੰਗਤਾਂ ਮਨਾਉਂਦੀਆਂ ਨੇ, ਜੋ ਕਿ ਬਹੁਤ ਹੀ ਉਤਸ਼ਾਹ ਹੁੰਦਾ ਬੱਚਿਆਂ 'ਚ, ਨੌਜਵਾਨਾਂ 'ਚ, ਬੀਬੀਆਂ 'ਚ, ਜੋ ਕਿ ਝਾੜੂ ਦੀ ਸੇਵਾ ਕਰਦੇ ਆ ਅਤੇ ਹੋਰ ਜਿੰਨੀਆਂ ਵੀ ਸੇਵਾਵਾਂ ਨੇ ਬਹੁਤ ਖੁਸ਼ੀ ਨਾਲ ਕਰਦੇ ਆ। ਇਸ ਕਰਕੇ ਚੜ੍ਹਦੀ ਕਲਾ ਦਸਤਾਰ ਅਕੈਡਮੀ ਵੱਲੋਂ ਫ੍ਰੀ ਜਿਹੜੇ ਬੱਚੇ ਸਿੱਖਣਾ ਚਾਹੁੰਦੇ ਆ, ਦਸਤਾਰਾਂ ਬਣਵਾਉਣਾ ਚਾਹੁੰਦੇ ਆ, ਉਹਨਾਂ ਲਈ ਦਸਤਾਰ ਸਿਖਲਾਈ ਕੈਂਪ ਲਗਾਇਆ ਗਿਆ।
ਤੇ ਕਿੰਨੇ ਕੁ ਬੱਚੇ ਜਾਂ ਅ, ਨੌਜਵਾਨ ਨੇ ਜਿਹੜੇ ਦਸਤਾਰਾਂ ਸਜਾ ਚੁੱਕੇ ਨੇ?
ਜਿਹੜੇ ਹੁਣ ਤੱਕ ਵੀਰ ਇੱਥੇ ਆ ਚੁੱਕਿਆ, ਪੰਜਾਹ ਕੁ ਭੈਣਾਂ ਦਸਤਾਰਾਂ ਦਮਾਲੇ ਸਜਾ ਚੁੱਕੀਆਂ, ਵੀਰ ਹੋਣਾ ਵੱਲੋਂ ਸਜਾਏ ਗਏ ਆ, ਅਤੇ ਸੌ ਕੁ ਜਿਹੜੇ ਵੀਰ ਇੱਥੇ ਬੱਚੇ ਵੱਡੇ ਵੀਰ ਆਉਂਦੇ ਆ, ਉਹ ਇੱਥੇ ਦਸਤਾਰਾਂ ਬਣਵਾ ਕੇ ਜਾ ਚੁੱਕੇ ਆ ਸੇਵਾ ਦੇ ਵਿੱਚ। ਹੋਰ ਵੀ ਨਿਰੰਤਰ ਵੀਰ ਹੋਣੀ ਪਹੁੰਚਿਆ, ਵੀਰ ਕਿੰਗ ਵੀਰ ਪਟਿਆਲੇ ਤੋਂ ਪਹੁੰਚਿਆ, ਮਹਿਤਾਬ ਵੀਰ ਪਹੁੰਚਿਆ ਲਾਡਵੇ ਤੋਂ ਜੀ, ਕੁਰੂਕਸ਼ੇਤਰ ਤੋਂ, ਵੀਰ ਗੁਰਚੈਲ ਸਿੰਘ ਪਹੁੰਚਿਆ ਚੰਡੀਗੜ੍ਹ ਤੋਂ, ਵੀਰ ਸੈਂਡੀ ਵੀਰ ਪਹੁੰਚਿਆ ਲਾਡਵੇ ਤੋਂ, ਵੀਰ ਹਰਦੇਵ ਵੀਰ ਇੱਥੇ ਪਹੁੰਚਿਆ ਚੰਡੀਗੜ੍ਹ ਤੋਂ, ਜੋ ਕਿ ਇੱਥੇ ਇਹ ਬੜਾ ਉਤਸ਼ਾਹ ਸੀ ਵੀਰਾਂ ਨੂੰ। ਵੀਰਾਂ ਨੂੰ ਬਹੁਤ ਹੀ ਉਹ ਸੀਗਾ, ਨਿੱਕੇ ਜਿਹੇ ਸੱਦੇ ਉੱਤੇ ਇੱਥੇ ਸੇਵਾ ਕਰਨਾ ਸੀ ਨੇ ਕਿਹਾ ਸੀ ਕਿ ਭਾਜੀ ਸਾਡੇ ਵੀ ਸ਼ਹਿਰ ਵਿੱਚ ਆ ਕੇ ਤੁਹਾਨੂੰ ਬਹੁਤ ਲੋਕ ਇੰਸਟਾ 'ਤੇ ਫੇਸਬੁੱਕ 'ਤੇ ਪਿਆਰ ਕਰਦੇ ਆ, ਵੀ ਇੱਥੇ ਆਓ ਕਿ ਸਾਰੇ ਵੀਰਾਂ ਜਿਹੜੇ ਕਿ ਨਹੀਂ ਤੁਹਾਨੂੰ ਦੇਖ ਕੇ ਸਿੱਖ ਰਹੇ ਆ, ਦਸਤਾਰ ਬਣਾ ਬੰਨ੍ਹਦੇ ਆ, ਕਿ ਉਹਨਾਂ ਨੂੰ ਤੁਸੀਂ ਆਪਦੇ ਹੱਥੀਂ ਦਸਤਾਰ ਸਜਾਓ।
ਜੀ ਜੀ ਇਸ ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੀ ਨੌਜਵਾਨ ਪੀੜ੍ਹੀ?
ਨੌਜਵਾਨ ਪੀੜ੍ਹੀ ਨੂੰ ਇਹ ਕਹੂੰਗਾ, ਜੋ ਸਾਡੇ ਵੱਡੇ ਬਜ਼ੁਰਗ ਸੀਗੇ, ਜਦੋਂ ਆਪਾਂ ਉੱਨੀ ਸੌ ਪੰਜਾਹ ਦੇ ਵਿੱਚ, ਉੱਨੀ ਸੌ ਅੱਸੀ ਦੇ ਟਾਈਮ ਦੇ ਵਿੱਚ ਦੇਖਦੇ ਹੁੰਦੇ ਸੀ ਦਰਬਾਰ ਸਾਹਿਬ, ਹਰ ਸਿਰ ਉੱਤੇ ਪੱਗ ਹੁੰਦੀ ਸੀ। ਸਾਡਾ ਉਹੀ ਸੁਪਨਾ ਅੱਜ ਵੀ ਹਰ ਇੱਕ ਸਿਰ ਦੇ ਉੱਤੇ ਦਸਤਾਰ ਹੋਵੇ, ਤਾਂ ਕਿ ਸਾਡਾ ਪੱਗਾਂ ਵਾਲਾ ਪੰਜਾਬ ਦਾ ਜਿਹੜਾ ਸੁਪਨਾ ਕਿਤੇ ਨਾ ਕਿਤੇ ਪੂਰਾ ਹੁੰਦਾ ਦਿਸ ਰਿਹਾ ਸਾਨੂੰ।
ਕੀ ਉਪਰਾਲੇ ਜਿਹੜੇ ਨੇ ਕੀਤੇ ਜਾ ਰਹੇ ਨੇ?
ਉਪਰਾਲੇ ਜੀ ਆਪਾਂ ਵੱਧ ਤੋਂ ਵੱਧ ਦਸਤਾਰ ਕੈਂਪ ਲਾ ਰਹੇ ਜੀ, ਸਿੱਖ ਨੌਜਵਾਨ ਬੱਚਿਆਂ ਨੂੰ ਜੋੜਿਆ ਜਾਏ ਨਾਲ, ਜਿਹੜੇ ਵੀਰ ਪਟਕੇ ਬੰਨ੍ਹਦੇ ਨੇ ਜਾਂ ਕੇਸ ਕਤਲ ਕਰਾ ਚੁੱਕੇ ਨੇ, ਉਹਨਾਂ ਨੂੰ ਵੱਧ ਤੋਂ ਵੱਧ ਕੈਂਪ ਲਾ ਕੇ ਫ੍ਰੀ ਦਸਤਾਰ ਸਿਖਾਈ ਜਾਂਦੀ ਹੈ ਅਤੇ ਦਸਤਾਰਾਂ ਮੁਫਤ ਵੀ ਦਿੱਤੇ ਜਾਂਦੇ, ਜਿਹੜਾ ਕੇਸ ਰੱਖਣ ਦਾ ਪ੍ਰਣ ਕਰਦਾ ਜੀ।
ਜੀ, ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਡਾ ਇੱਕੋ ਹੀ ਮੁਹਿੰਮ ਹੈ ਵੀ ਅਸੀਂ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ ਆਪਾਂ ਬੱਚਿਆਂ ਨੂੰ ਦਸਤਾਰ ਵੱਲ ਪ੍ਰੇਰਿਤ ਕਰੀਏ, ਜੋ ਕਿ ਅੱਜ ਦੀ ਪੀੜ੍ਹੀ ਤੁਸੀਂ ਦੇਖ ਰਹੇ ਹੋ ਵੀ ਨਸ਼ੇ ਵੱਲ ਵੱਧ ਤੋਂ ਵੱਧ ਨਸ਼ੇ ਵੱਲ ਜਾਂਦੀ ਜਾ ਚੁੱਕੀ ਹੈ। ਉਹਨੂੰ ਸਾਡਾ ਮਹੱਤਵ ਹੈ ਉਹਨੂੰ ਨਸ਼ਿਆਂ ਤੋਂ ਕੱਢ ਕੇ ਉਹਨੂੰ ਪੱਗਾਂ ਦੇ ਨਾਲ ਜੋੜੀਏ ਅਤੇ ਆਪਣੇ ਵਿਰਸੇ ਨਾਲ ਜੋੜੀਏ, ਜਿਹੜਾ ਕਿ ਆਪਣਾ ਪੰਜਾਬ ਹੱਸਦਾ ਖੁਸ਼ੀ ਨਾਲ ਰਹੇ ਪੰਜਾਬ ਦਾ।
ਆ ਜਾ, ਚੱਲ ਕੁਝ ਨਹੀਂ ਹੁੰਦਾ, ਇਦਾਂ ਹੀ ਮਨ ਖੁੱਲਦਾ ਹੁੰਦਾ।
ਤੁਹਾਡਾ ਨਾਂ ਤੇ?
ਮਹਾਰਾਜ ਦੀ ਕਿਰਪਾ ਨਾਲ ਜਿਹੜੇ ਵੀ ਹੁਣ ਦਸਤਾਰ ਕੋਚ ਪਹੁੰਚੇ ਹੋਏ ਆ, ਜਿੰਨਾ ਵੀ ਇਹਨਾਂ ਨੂੰ ਆਪਣਾ ਤਜਰਬਾ ਹੈਗਾ ਏ ਤੇ ਜਿਹੜੇ ਮੁੰਡੇ ਇਹਨਾਂ ਤੋਂ ਸਿੱਖਦੇ ਆ, ਕਿਰਪਾ ਨਾਲ ਸਿੱਖ ਜਾਂਦੇ ਆ। ਜੋ ਵੀ ਹੈ, ਇਹਨਾਂ ਨੂੰ ਦੇਖ ਕੇ ਪੱਗਾਂ ਸਿੱਖੀਆਂ, ਵੀਰ ਹੋਣਾ ਨੇ ਸੱਦਾ ਦਿੱਤਾ, ਸਾਰੇ ਵੀਰ ਇੱਥੇ ਪਹੁੰਚੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਹੜੇ ਇੱਥੇ ਬੱਚੇ ਬਣਵਾਉਣ ਆ ਰਹੇ ਆ, ਦਸਤਾਰ ਸਜਾਉਣਾ ਚਾਹੁੰਦੇ ਆ ਜਾਂ ਮਤਲਬ ਇਹਨਾਂ ਨੂੰ ਦੇਖ ਕੇ ਸਿੱਖਦੇ ਆ, ਉਹਨਾਂ ਲਈ ਵੀ ਇੱਕ ਮੋਟੀਵੇਸ਼ਨ ਹੋ ਜਾਂਦਾ ਇਸ ਚੀਜ਼। ਇੱਦਾਂ ਦੇ ਕੈਂਪ ਉਪਰਾਲੇ ਹੁੰਦੇ ਰਹਿੰਦੇ ਆ। ਜੋ ਵੀ ਹੈ, ਮਤਲਬ ਰੱਬ ਦੀ ਕਿਰਪਾ ਦੇ ਨਾਲ ਜੋ ਵੀ ਇੱਥੇ ਸਿੱਖਣਾ ਚਾਹੁੰਦਾ ਹੈ ਤੇ ਬਾਈ ਨਾਲ ਕੰਟੈਕਟ ਕਰ ਸਕਦਾ ਜੋ ਵੀ ਹੈਗਾ ਹੈ।
ਬੱਚਿਆਂ ਨੂੰ ਪੇਰੈਂਟਸ ਕਿਸ ਤਰ੍ਹਾਂ ਮੋਟੀਵੇਟ ਕਰ ਸਕਦੇ ਆ?
ਦੇਖੋ ਜੀ, ਪਹਿਲੀ ਗੱਲ ਤਾਂ ਪੇਰੈਂਟਸ ਦੇ ਉੱਤੇ ਹੀ ਹੁੰਦੀ ਆ ਜੋ ਕੁਝ ਹੈ। ਜੋ ਸਿੱਖੀ ਦਾ ਕਿਹੜਾ ਸਿਧਾਂਤ ਹੁੰਦਾ, ਉਹ ਮਾਤਾ ਪਿਤਾ ਤੋਂ ਹੀ ਚੱਲਦਾ ਹੁੰਦਾ ਹੈ। ਤੇ ਸਾਰਾ ਕੁਝ ਜੋ ਹੈਗਾ ਇਹ ਦੂਜ- ਸੋਹਣੀਆਂ ਦਸਤਾਰਾਂ ਦੇਖ ਕੇ ਕਈ ਬੱਚੇ ਕਹਿੰਦੇ ਹੈਗੇ ਵੀ ਸਾਨੂੰ ਇਹਨਾਂ ਦੀ ਇਹਨਾਂ ਦੀ ਦਸਤਾਰਾਂ ਵਰਗੇ ਦਸਤਾਰ ਸਜਾਣੀ ਹੈ, ਕੁਝ ਵੀ ਹੈ। ਪੇਰੈਂਟਸ ਮੋਟੀਵੇਟ ਕਰਦੇ ਆ ਤਾਂ ਹੀ ਜਾ ਕੇ ਅੱਗੇ ਬੱਚੇ ਨੂੰ ਸਿੱਖੀ ਬਾਰੇ ਗਿਆਨ ਮਿਲਦਾ ਹੈ, ਦਸਤਾਰਾਂ ਸਜਾਉਣ ਬਾਰੇ ਪਤਾ ਲੱਗਦਾ ਹੈ, ਸਾਰਾ ਸਿਸਟਮ ਜੋ ਬਣਦਾ ਹੈ।
ਬੋਲੇ ਸੋਨਿਆ।
Thank you ਜੀ, thank you.